ਸਭ ਕੀ ਨਾਮ?
ਡਾਕਟਰ ਨਵਦੀਪ।
ਐਕਸੀਡੈਂਟ ਕੇਸ ਹੈ, ਕੀ ਮਾਮਲਾ?
ਸਰ, ਇੱਕ ਐਕਸੀਡੈਂਟ ਆਇਆ ਸੀਗਾ ਸਵੇਰੇ ਗਿਆਰਾਂ ਵਜੇ ਦੇ ਕਰੀਬ ਤੇ ਅਹ, ਉਹਦੇ ਵਿੱਚ ਦਸ ਜਣੇ ਇੰਜਰਡ ਹੋਏ ਸੀਗੇ ਤੇ ਚੈਲਾਂ ਦੇ ਕੋਲ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ ਅੱਠ ਫੀਮੇਲ ਸੀਗੇ ਤੇ ਦੋ ਮੇਲ ਸੀਗੇ।
ਕਿੰਨੇ ਦੇ ਸੱਟਾਂ ਨੇ?
ਉਹ ਸਾਰੇ ਸੀਰੀਅਸ ਸੀਗੇ, ਸਭ ਨੂੰ ਰੈਫਰ ਕਰ ਦਿੱਤਾ ਗਿਆ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਚੜੀ ਹੈ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਆ ਕੀ ਮਾਮਲਾ ਹੋਇਆ ਜੀ?
ਮੈਂ ਆਪਣੇ ਪਿੰਡ ਤੋਂ ਲੁਧਿਆਣੇ ਨੂੰ ਜਾ ਰਿਹਾ ਸੀ, ਰੌਲਿਆਂ ਦੇ ਲਾਗੇ ਹੀ ਐਕਸੀਡੈਂਟ ਹੋਇਆ ਹੋਇਆ ਸੀ। ਮੈਂ ਪਿੱਛੋਂ ਆ ਰਿਹਾ ਸੀ, ਇਹ ਐਕਸੀਡੈਂਟ ਮੇਰੇ ਮੂਹਰੇ ਹੀ ਹੋਇਆ ਹੋਇਆ ਸੀ ਤੇ ਕਾਫੀ ਲੇਡੀਜ਼ ਸੀਗੀਆਂ, ਕਾਫੀ ਫੱਟੜ ਨੇ। ਤੇ ਸੁਣਿਆ ਜਾ ਰਿਹਾ ਵੀ ਜਦੋਂ ਮੈਂ ਪਹੁੰਚਿਆ ਵੀ ਉੱਥੇ ਉਹ ਬਲੈਰੋ ਪਿਕਅਪ ਸੀ, ਉਹਦਾ ਟਾਇਰ ਪੈਂਚਰ ਹੋ ਗਿਆ ਸੀ, ਇਸ ਕਰਕੇ ਗੱਡੀ ਪਲਟ ਗਈ। ਤੇ ਮੈਂ ਜਦੋਂ ਮੌਕੇ ਤੇ ਪਹੁੰਚਿਆ ਤੇ ਨਾਲ ਦੀ ਨਾਲ ਮੇਰੇ ਪੇਸ਼ੈਂਟ ਗੱਡੀ ਦੇ ਵਿੱਚ ਪਾ ਦਿੱਤੇ ਤੇ ਮੈਂ ਉਹਨਾਂ ਨੂੰ ਹਸਪੀਟਲ ਆਇਆ।
ਕਿੰਨੇ ਕੁ ਜਾਣੇ ਆ?
ਤਕਰੀਬਨ ਹੋਣਗੇ ਅੱਠ ਦਸ ਜਣੇ।
ਪਤਾ ਲੱਗਿਆ ਇਹ ਕਿੱਥੇ ਦੇ ਰਹਿਣੇ ਵਾਲੇ ਆ ਪੇਸ਼ੈਂਟ?
ਨਹੀਂ, ਮੈਨੂੰ ਕੁਝ ਨਹੀਂ ਪਤਾ।
ਸਭ ਕੀ ਨਾਮ?
ਡਾਕਟਰ ਨਵਦੀਪ।
ਐਕਸੀਡੈਂਟ ਕੇਸ ਹੈ, ਕੀ ਮਾਮਲਾ?
ਸਰ, ਇੱਕ ਐਕਸੀਡੈਂਟ ਆਇਆ ਸੀਗਾ ਸਵੇਰੇ ਗਿਆਰਾਂ ਵਜੇ ਦੇ ਕਰੀਬ ਤੇ ਅਹ, ਉਹਦੇ ਵਿੱਚ ਦਸ ਜਣੇ ਇੰਜਰਡ ਹੋਏ ਸੀਗੇ ਤੇ ਚੈਲਾਂ ਦੇ ਕੋਲ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ ਅੱਠ ਫੀਮੇਲ ਸੀਗੇ ਤੇ ਦੋ ਮੇਲ ਸੀਗੇ।
ਕਿੰਨੇ ਦੇ ਸੱਟਾਂ ਨੇ?
ਉਹ ਸਾਰੇ ਸੀਰੀਅਸ ਸੀਗੇ, ਸਭ ਨੂੰ ਰੈਫਰ ਕਰ ਦਿੱਤਾ ਗਿਆ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਚੜੀ ਹੈ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਆ ਕੀ ਮਾਮਲਾ ਹੋਇਆ ਜੀ?
ਮੈਂ ਆਪਣੇ ਪਿੰਡ ਤੋਂ ਲੁਧਿਆਣੇ ਨੂੰ ਜਾ ਰਿਹਾ ਸੀ, ਰੌਲਿਆਂ ਦੇ ਲਾਗੇ ਹੀ ਐਕਸੀਡੈਂਟ ਹੋਇਆ ਹੋਇਆ ਸੀ। ਮੈਂ ਪਿੱਛੋਂ ਆ ਰਿਹਾ ਸੀ, ਇਹ ਐਕਸੀਡੈਂਟ ਮੇਰੇ ਮੂਹਰੇ ਹੀ ਹੋਇਆ ਹੋਇਆ ਸੀ ਤੇ ਕਾਫੀ ਲੇਡੀਜ਼ ਸੀਗੀਆਂ, ਕਾਫੀ ਫੱਟੜ ਨੇ। ਤੇ ਸੁਣਿਆ ਜਾ ਰਿਹਾ ਵੀ ਜਦੋਂ ਮੈਂ ਪਹੁੰਚਿਆ ਵੀ ਉੱਥੇ ਉਹ ਬਲੈਰੋ ਪਿਕਅਪ ਸੀ, ਉਹਦਾ ਟਾਇਰ ਪੈਂਚਰ ਹੋ ਗਿਆ ਸੀ, ਇਸ ਕਰਕੇ ਗੱਡੀ ਪਲਟ ਗਈ। ਤੇ ਮੈਂ ਜਦੋਂ ਮੌਕੇ ਤੇ ਪਹੁੰਚਿਆ ਤੇ ਨਾਲ ਦੀ ਨਾਲ ਮੇਰੇ ਪੇਸ਼ੈਂਟ ਗੱਡੀ ਦੇ ਵਿੱਚ ਪਾ ਦਿੱਤੇ ਤੇ ਮੈਂ ਉਹਨਾਂ ਨੂੰ ਹਸਪੀਟਲ ਆਇਆ।
ਕਿੰਨੇ ਕੁ ਜਾਣੇ ਆ?
ਤਕਰੀਬਨ ਹੋਣਗੇ ਅੱਠ ਦਸ ਜਣੇ।
ਪਤਾ ਲੱਗਿਆ ਇਹ ਕਿੱਥੇ ਦੇ ਰਹਿਣੇ ਵਾਲੇ ਆ ਪੇਸ਼ੈਂਟ?
ਨਹੀਂ, ਮੈਨੂੰ ਕੁਝ ਨਹੀਂ ਪਤਾ।
ਸਭ ਕੀ ਨਾਮ?
ਡਾਕਟਰ ਨਵਦੀਪ।
ਐਕਸੀਡੈਂਟ ਕੇਸ ਹੈ, ਕੀ ਮਾਮਲਾ?
ਸਰ, ਇੱਕ ਐਕਸੀਡੈਂਟ ਆਇਆ ਸੀਗਾ ਸਵੇਰੇ ਗਿਆਰਾਂ ਵਜੇ ਦੇ ਕਰੀਬ ਤੇ ਅਹ, ਉਹਦੇ ਵਿੱਚ ਦਸ ਜਣੇ ਇੰਜਰਡ ਹੋਏ ਸੀਗੇ ਤੇ ਚੈਲਾਂ ਦੇ ਕੋਲ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ ਅੱਠ ਫੀਮੇਲ ਸੀਗੇ ਤੇ ਦੋ ਮੇਲ ਸੀਗੇ।
ਕਿੰਨੇ ਦੇ ਸੱਟਾਂ ਨੇ?
ਉਹ ਸਾਰੇ ਸੀਰੀਅਸ ਸੀਗੇ, ਸਭ ਨੂੰ ਰੈਫਰ ਕਰ ਦਿੱਤਾ ਗਿਆ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਚੜੀ ਹੈ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਆ ਕੀ ਮਾਮਲਾ ਹੋਇਆ ਜੀ?
ਮੈਂ ਆਪਣੇ ਪਿੰਡ ਤੋਂ ਲੁਧਿਆਣੇ ਨੂੰ ਜਾ ਰਿਹਾ ਸੀ, ਰੌਲਿਆਂ ਦੇ ਲਾਗੇ ਹੀ ਐਕਸੀਡੈਂਟ ਹੋਇਆ ਹੋਇਆ ਸੀ। ਮੈਂ ਪਿੱਛੋਂ ਆ ਰਿਹਾ ਸੀ, ਇਹ ਐਕਸੀਡੈਂਟ ਮੇਰੇ ਮੂਹਰੇ ਹੀ ਹੋਇਆ ਹੋਇਆ ਸੀ ਤੇ ਕਾਫੀ ਲੇਡੀਜ਼ ਸੀਗੀਆਂ, ਕਾਫੀ ਫੱਟੜ ਨੇ। ਤੇ ਸੁਣਿਆ ਜਾ ਰਿਹਾ ਵੀ ਜਦੋਂ ਮੈਂ ਪਹੁੰਚਿਆ ਵੀ ਉੱਥੇ ਉਹ ਬਲੈਰੋ ਪਿਕਅਪ ਸੀ, ਉਹਦਾ ਟਾਇਰ ਪੈਂਚਰ ਹੋ ਗਿਆ ਸੀ, ਇਸ ਕਰਕੇ ਗੱਡੀ ਪਲਟ ਗਈ। ਤੇ ਮੈਂ ਜਦੋਂ ਮੌਕੇ ਤੇ ਪਹੁੰਚਿਆ ਤੇ ਨਾਲ ਦੀ ਨਾਲ ਮੇਰੇ ਪੇਸ਼ੈਂਟ ਗੱਡੀ ਦੇ ਵਿੱਚ ਪਾ ਦਿੱਤੇ ਤੇ ਮੈਂ ਉਹਨਾਂ ਨੂੰ ਹਸਪੀਟਲ ਆਇਆ।
ਕਿੰਨੇ ਕੁ ਜਾਣੇ ਆ?
ਤਕਰੀਬਨ ਹੋਣਗੇ ਅੱਠ ਦਸ ਜਣੇ।
ਪਤਾ ਲੱਗਿਆ ਇਹ ਕਿੱਥੇ ਦੇ ਰਹਿਣੇ ਵਾਲੇ ਆ ਪੇਸ਼ੈਂਟ?
ਨਹੀਂ, ਮੈਨੂੰ ਕੁਝ ਨਹੀਂ ਪਤਾ।